ਮੰਨਿਆ ਜਾਂਦਾ ਕਿ Sopu ਦੇ ਅੰਦਰ ਅੱਜ ਵੀ ਜਿਹੜਾ ਉਹ ਕਲਚਰ ਆ, Lawrence Bishnoi ਦਾ ਦਬਦਬਾ Sopu ਦੇ ਮੰਨਿਆ ਜਾਂਦਾ, ਕਿਤੇ ਉਧਰ ਪ੍ਰੈਸ਼ਰਾਈਜ਼ ਤਾਂ ਨਹੀਂ ਹੋਇਆ?
ਜੇ ਉਹ ਫਾਈਨ ਦਾ ਆਰੋਪ ਲਾ ਸਕਦੇ, ਫਿਰ ਤਾਂ ਉਹਨਾਂ ਨੇ ਸਾਡੇ ਤੇ ਆਹ ਆਰੋਪ ਵੀ ਲਾ ਦੇਣਾ ਸੀ ਵੀ ਸਾਨੂੰ ਕੋਈ ਧਮਕੀਆਂ ਦਵਾਉਂਦਾ, ਐਂ ਕਰਾਉਂਦਾ। ਆ Sopu ਜੀ,
ਇਹ ਗੱਲਾਂ ਜਿਹੜੀਆਂ ਉਡਾਈਆਂ ਜਾਂਦੀਆਂ ਕਿ Sopu ਤਾਂ Lawrence ਬੈਠਾ ਹੈਂਡਲ ਕਰੀ ਜਾਂਦਾਗਾ।
ਦੇਖੋ ਜੀ, Sopu ਸਟੂਡੈਂਟ ਪਾਰਟੀ ਹੈ ਜੀ, ਤੇ ਅੱਜ ਤਾਈਂ ਕਦੇ ਵੀ ਆਹ ਚੀਜ਼ ਨਹੀਂ ਹੋਈ ਵੀ Sopu ਪਿੱਛੇ Lawrence ਨੇ ਕਿਤੇ ਫੋਨ ਕੀਤਾ ਹੋਵੇ।
ਹੂੰ ਤੁਹਾਨੂੰ ਡਰ ਨਹੀਂ ਲੱਗਦਾ ਇਸ student Politics ਤੋਂ? ਆਮ ਤੌਰ ਤੇ ਕਿਹਾ ਜਾਂਦਾ ਕਿ ਮੇਨ ਸਟ੍ਰੀਮ ਤੋਂ ਵੀ ਵੱਧ ਭਿਆਨਕ ਤੇ ਖਤਰਨਾਕ student Politics ਆ। ਇਸ ਪੋਲਿਟਿਕਸ ਦੇ ਕਰਕੇ ਬਹੁਤ ਸਾਰੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੈਠੇ ਆ। ਇਸ ਪੋਲਿਟਿਕਸ ਦੇ ਕਰਕੇ ਬਹੁਤ ਸਾਰੇ ਨੌਜਵਾਨ ਇਸ ਦੁਨੀਆ ਤੋਂ ਰੁਖਸਤ ਹੋ ਗਏ।
ਡਰ ਦੀ ਤਾਂ ਆਹ ਗੱਲ ਨੇ ਜੀ, ਜਿੰਨਾ ਟਾਈਮ ਆਪਾਂ ਆਪ ਨਾ ਕਿਸੇ ਨਾਲ ਗਲਤ ਕਰਾਂਗੇ, ਆਪਣੇ ਨਾਲ ਤਾਂ ਕਿਉਂ ਕੋਈ ਕਰੂਗਾ। ਹਜੇ ਤੱਕ ਜਿੰਨੇ ਵੀ ਮੈਨੂੰ ਹੋ ਗਏ ਤਿੰਨ ਸਾਲ ਹੀ ਇੱਥੇ student Politics 'ਚ ਵਿਚਰਦੇ ਨੂੰ, ਆਪਣੇ ਨਾਲ ਕੋਈ ਵੀ ਇਹੋ ਜਿਹਾ ਇੰਸੀਡੈਂਸ ਨਹੀਂ ਹੋਇਆ।
ਹੂੰ ਮਤਲਬ ਉਹ ਗੱਲ ਨਹੀਂ ਆ ਹੁਣ ਜਿਹੜਾ ਪਹਿਲਾਂ ਹੁੰਦਾ ਸੀਗਾ ਕਿ ਨਿੱਕੀ ਨਿੱਕੀ ਗੱਲ ਪਿੱਛੇ ਲੜਾਈ ਹੋ ਜਾਂਦੀ ਸੀ, ਕਿਰਪਾਨਾਂ ਕੱਢ ਲੈਂਦੇ ਸੀ।
ਨਹੀਂ ਨਹੀਂ, ਉਹ ਜਿਹਾ ਕੁਛ ਵੀ ਨਹੀਂ। ਹਰੇਕ ਹਰੇਕ ਹੀ ਸਿਆਣਾ ਜੀ, ਹਰੇਕ ਨੂੰ ਡਰ ਹੈ, ਅਵੇਅਰਨੈਸ ਬਹੁਤ ਹੋ ਗਈ ਜੀ, ਬਹੁਤ।
ਪਰ ਮੋਹਿਤ, ਜੇ student Politics ਇੰਨੀ ਸਾਫ਼ ਸੁਥਰੀ ਹੋ ਚੁੱਕੀ ਆ ਤਾਂ ਫਿਰ Punjab ਦੇ ਅੰਦਰ, Punjab ਦੇ ਕਾਲਜ ਯੂਨੀਵਰਸਿਟੀਆਂ ਦੇ ਅੰਦਰ ਕਿਉਂ ਨਹੀਂ ਲਾਗੂ ਹੋ ਰਹੀ ਦੁਬਾਰੇ? ਮੌਜੂਦਾ ਪ੍ਰਧਾਨ ਵੀ ਤੁਹਾਡੀ ਪਾਰਟੀ ਤੋਂ ਆ, ਦੁਬਾਰਾ ਮੌਕਾ ਤੁਹਾਨੂੰ ਸਟੂਡੈਂਟ ਕਿਉਂ ਦੇਣ?
ਹਾਂਜੀ,
ਤੁਹਾਡੇ 'ਚ ਖਾਸ ਕੀ ਆ?
ਸਾਡੀ ਪਾਰਟੀ ਦਾ ਗਿਣਾ ਦੇਣ, ਜਿਹੜਾ ਮੈਨੀਫੈਸਟੋ ਅਸੀਂ ਦਿੱਤਾ ਉਹ ਅਸੀਂ ਪੂਰਾ ਕੀਤਾ, ਜਿੰਨੇ ਪ੍ਰੋਮਿਸਿਸ ਕੀਤੇ ਉਹ ਪੂਰੇ ਕੀਤੇ।
ਜੇ ਇੱਕ ਵੀ ਸਟੂਡੈਂਟ, ਇੱਕ ਵੀ ਤੁਹਾਡੇ ਆਪੋਜ਼ਿਟ ਕੈਂਡੀਡੇਟ ਕੋਈ ਤੁਹਾਡੇ ਖਿਲਾਫ ਕੱਢ ਲਿਆ ਤਾਂ ਕੀ ਤੁਸੀਂ ਫਿਰ ਆਪਦਾ ਨਾਮ ਵਾਪਸ ਲਾਉਂਗੇ?
ਮੈਂ ਨਾਮ ਵਾਪਸ ਲੈਣ ਨੂੰ ਤਿਆਰ ਹਾਂ।
ਰੈਗਿੰਗ ਹੁੰਦੀ ਹੈ ਤੁਹਾਡੇ ਕਾਲਜ 'ਚ?
ਸਾਡੇ ਬਣਵਾਤੀ ਆ। ਨਹੀਂ, ਰੈਗਿੰਗ ਦੇ ਹਜੇ ਤੱਕ ਦਾ ਬਹੁਤ ਰੇਅਰ ਚਾਂਸਸ ਦਿਖਦੇ ਆ ਉਵੇਂ।
ਹੂੰ ਜੇ ਕੱਲ੍ਹ ਨੂੰ ਕਿਸੇ ਕੁੜੀ ਨਾਲ ਛੇੜਛਾੜ ਹੁੰਦੀ ਹੈ ਤਾਂ ਫਿਰ ਤੁਸੀਂ ਕੀ ਕਰੋਗੇ? ਦੇਸ਼ ਦੀ ਸਿਆਸਤ ਦਾ ਮੁੱਢ ਆਮ ਤੌਰ ਦੇ ਉੱਤੇ ਪਿੰਡਾਂ ਦੀਆਂ ਸੱਥਾਂ ਨੂੰ ਮੰਨਿਆ ਜਾਂਦਾ, ਪਰ ਜੇਕਰ ਸਟੂਡੈਂਟ ਰਾਜਨੀਤੀ ਦੇ ਉੱਤੇ ਗੱਲ ਕੀਤੀ ਜਾਵੇ ਤਾਂ ਸਟੂਡੈਂਟ ਰਾਜਨੀਤੀ ਯੂਨੀਵਰਸਿਟੀਆਂ ਤੇ ਕਾਲਜਾਂ ਤੋਂ ਸ਼ੁਰੂ ਹੋਈ। ਯੂਨੀਵਰਸਿਟੀਆਂ ਕਾਲਜਾਂ ਤੋਂ ਬਹੁਤ ਸਾਰੇ ਲੀਡਰ ਸਾਡੇ ਕੋਲ ਅੱਜ ਮੇਨ ਸਟ੍ਰੀਮ ਪੋਲਿਟਿਕਸ ਦੇ ਵਿੱਚ ਨੇ। ਬੜੇ ਵੱਡੇ ਚਿਹਰੇ, ਇੱਥੋਂ ਤੱਕ ਕਿ ਦੇਸ਼ ਦੇ ਪ੍ਰਧਾਨ ਮੰਤਰੀ ਵੀ student Politics ਦੇ ਵਿੱਚ ਨਿਕਲੇ। ਸਟੇਟ ਦੇ ਮੁੱਖ ਮੰਤਰੀ ਹੋਣ, ਐਮਐਲਏ, ਮਿਨਿਸਟਰ ਹੋਣ, ਤਾਂ ਉਹ student Politics ਦਾ ਹੀ ਕਿਸੇ ਸਮੇਂ ਹਿੱਸਾ ਰਹੇ। ਕਿਹਾ ਜਾਂਦਾ ਕਿ student Politics ਜਿਸ ਵੀ ਬੰਦੇ ਨੇ ਕੀਤੀ, ਉਹ ਕਦੇ ਵੀ ਰਾਜਨੀਤੀ ਦੇ ਵਿੱਚ ਜਾ ਕੇ ਮਾਰ ਨਹੀਂ ਖਾਂਦਾ। ਹਾਲਾਂਕਿ Punjab ਦੇ ਅੰਦਰ student Politics ਕਾਫੀ ਲੰਬੇ ਸਮੇਂ ਤੋਂ ਬੰਦ ਆ, ਪਰ Chandigarh Punjab ਦੀ ਰਾਜਧਾਨੀ ਦੇ ਜਿਹੜੇ ਕਾਲਜ ਨੇ, ਯੂਨੀਵਰਸਿਟੀਆਂ ਨੇ, ਉਹਨਾਂ ਦੇ ਵਿੱਚ ਅੱਜ ਵੀ ਇਲੈਕਸ਼ਨਸ ਹੁੰਦੀਆਂ ਨੇ, ਪ੍ਰਧਾਨਗੀ ਦੀ ਚੋਣ ਹੁੰਦੀ ਆ, ਜਿਸ ਦੇ ਵਿੱਚ ਬਹੁਤ ਸਾਰੇ ਨੌਜਵਾਨ ਪਿੰਡਾਂ ਦੇ ਵਿੱਚੋਂ ਉੱਠ ਕੇ ਆਉਂਦੇ ਨੇ ਅਤੇ ਆਪਣਾ ਮੁਕੱਦਰ ਚਮਕਾਉਂਦੇ ਨੇ। ਐਸਡੀ ਕਾਲਜ ਦੇ ਅੰਦਰ ਵੀ ਇਲੈਕਸ਼ਨ ਹੋਣ ਜਾ ਰਹੀ ਆ, ਜਿੱਥੇ ਪ੍ਰਧਾਨਗੀ ਦੀ ਚੋਣ ਨੂੰ ਲੈ ਕੇ ਕਾਫੀ ਜ਼ਿਆਦਾ ਜਦੋਜਹਿਦ ਹੋ ਰਹੀ ਆ। ਹਰ ਇੱਕ ਪਾਰਟੀ ਆਪੋ ਆਪਣੇ ਦਾਅਵੇ ਠੋਕ ਰਹੀ ਆ।
ਉਸ ਦੇ ਉੱਤੇ ਇੱਕ ਅਜਿਹੀ ਪਾਰਟੀ ਹੈ ਜਿਹੜੀ ਪਿਛਲੇ ਸਮੇਂ ਤੋਂ, ਲੰਬੇ ਸਮੇਂ ਤੋਂ ਐਸਡੀ ਕਾਲਜ ਦੇ ਅੰਦਰ ਕੰਮ ਕਰ ਰਹੀ ਹੈ ਤੇ ਖਾਸ ਤੌਰ ਦੇ ਉੱਤੇ ਜਿਹੜੇ ਹੁਣ ਉਹਨਾਂ ਦੇ ਕੈਂਡੀਡੇਟ ਨੇ ਮੋਹਿਤ ਸ਼ਰਮਾ, ਉਹ ਨੌਜਵਾਨ ਦਾ ਇੱਕ ਸੰਘਰਸ਼ਮਈ ਜੀਵਨ ਰਿਹਾ। ਉਸਨੇ ਉਹਨਾਂ ਹਾਲਾਤਾਂ ਦੇ ਵਿੱਚ ਵੀ ਇਸ ਕਾਲਜ ਦੀ ਸੇਵਾ ਕੀਤੀ ਜਿਹੜੇ ਹਾਲਾਤਾਂ ਦੇ ਵਿੱਚ ਇੱਕ ਆਮ ਇਨਸਾਨ ਮੰਜੇ ਦੇ ਉੱਤੇ ਬੈਠ ਕੇ ਜਾਂ ਘਰੇ ਬੈਠ ਕੇ ਆਰਾਮ ਕਰਦਾ ਗਾ, ਪਰ ਉਹਦੇ ਦਿਲ ਦੇ ਅੰਦਰ ਜਿਹੜਾ ਜਜ਼ਬਾ ਗਾ ਉਹ ਇਹੀ ਆ ਕਿ ਮੈਂ ਆਪਣੇ ਭਰਾਵਾਂ ਦੇ ਨਾਲ ਖੜ੍ਹਾਂ, ਆਪਣੇ ਨੌਜਵਾਨ ਸਾਥੀਆਂ ਦੇ ਨਾਲ ਖੜ੍ਹਾਂ। ਤੇ ਇੱਕ ਸਾਡੀ ਭੈਣ ਆ, ਉਹ ਵੀ ਇਸ ਰੇਸ ਦੇ ਵਿੱਚ ਆਪਣੀ ਮੁਕੱਦਰ ਨੂੰ ਅਜਮਾ ਰਹੀ ਆ, ਆਪਣੀਆਂ ਨਾਲ ਜਿੰਨੀਆਂ ਵੀ ਸਾਥੀ ਨੇ, ਕੁੜੀਆਂ ਨੇ, ਉਹਨਾਂ ਦੇ ਕੰਮਾਂ ਦੇ ਲਈ, ਉਹਨਾਂ ਦੇ ਹੱਕਾਂ ਦੇ ਲਈ ਲੜਾਈ ਲੜ ਰਹੇ ਨੇ। ਦੋਨੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ, ਉਹਨਾਂ ਦੀ ਹੀ ਜ਼ਬਾਨੀ ਉਹਨਾਂ ਦੀ ਕਹਾਣੀ ਵੀ ਸੁਣਾਂਗੇ ਤੇ ਉਹਨਾਂ ਦੀ ਜ਼ਬਾਨੀ ਤੁਹਾਡੀ ਇੰਟਰੋਡਕਸ਼ਨ ਵੀ ਅਸੀਂ ਦੋਨਾਂ ਦੀ ਕਰਾਵਾਂਗੇ। ਮੋਹਿਤ ਸ਼ਰਮਾ ਤੋਂ ਸ਼ੁਰੂਆਤ ਕਰਦੇ ਹਾਂ, ਉਸ ਤੋਂ ਬਾਅਦ ਸਾਡੀ ਭੈਣ ਵੱਲ ਚੱਲਾਂਗੇ। ਮੋਹਿਤ ਜੀ, ਸਵਾਗਤ ਹੈ ਐਚ ਆਰ Punjab ਤੇ।
ਸਤਿ ਸ਼੍ਰੀ ਅਕਾਲ ਜੀ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਡੀ ਵਧੀਆ ਲੱਗਿਆ ਤੁਸੀਂ ਅੱਜ ਸਾਡੇ ਕਾਲਜ ਪਹੁੰਚੇ ਹੋ, ਤੁਹਾਡਾ ਇੱਥੇ ਸਵਾਗਤ ਕਰਦੇ ਹਾਂ।
ਮੋਹਿਤ, Punjab ਦੇ ਤੁਸੀਂ ਉਹ ਪਿੰਡਾਂ 'ਚ ਉੱਠ ਕੇ ਆਏ ਹੋ ਜਿੱਥੇ ਡਿਵੈਲਪਮੈਂਟ ਨਾਂ ਦੀ ਤਾਂ ਗੱਲ ਹੀ ਨਹੀਂ ਆ। Abohar ਦਾ ਇਲਾਕਾ ਅਸੀਂ ਸਾਰੇ ਜਾਣਦੇ ਹਾਂ, ਪੂਰਾ Punjab ਜਾਣਦਾ ਗਾ ਕਿ ਉਹ ਬਹੁਤ ਪਿਛੜਿਆ ਹੋਇਆ ਬੈਕਵਰਡ ਇਲਾਕਾ ਗਾ। ਉੱਥੋਂ ਉੱਠ ਕੇ chandigarh ਦੇ ਵਿੱਚ ਆਉਣਾ, ਪੜ੍ਹਨਾ ਤੇ ਰਾਜਨੀਤੀ 'ਚ ਆਪਣਾ ਮੁਕੱਦਰ ਚਮਕਾਉਣਾ, ਇਹ ਕਿਵੇਂ ਸੰਭਵ ਹੋਇਆ ਸਾਰਾ ਕੁਝ? ਤੁਹਾਡੀ ਕਹਾਣੀ ਅਸੀਂ ਜਾਣਨਾ ਚਾਹੁੰਦੇ ਹਾਂ।
Abohar ਤੋਂ ਹੀ ਗੱਲ ਕਰਦੇ ਹਾਂ। ਸਾਡੇ ਹਾਂਜੀ ਇੱਕ ਸਰਵੇ ਕਰਵਾਇਆ ਸੀਗਾ, ਉਹਦੇ 'ਚ ਕੋਈ ਅਖੀਰਲੇ ਲਾਸਟ ਤਿੰਨ ਗੰਦੇ ਸ਼ਹਿਰਾਂ 'ਚ ਨਾਮ ਆਇਆ ਸੀਗਾ।
ਹੂੰ
ਉਦੋਂ ਬਾਅਦ ਜਾਖੜ ਸਾਹਿਬ ਨੇ ਉੱਥੇ ਬਹੁਤ ਮਿਹਨਤ ਕੀਤੀ, ਹੁਣ ਬਹੁਤ ਹੀ ਦਿਨ ਰਾਤ ਦਾ ਉੱਥੇ ਸੁਧਾਰ ਆ ਚੁੱਕਿਆ ਜੀ। ਜੇ ਤੁਸੀਂ ਕਦੇ ਗੇੜਾ ਲੱਗੇ ਦੇਖ ਕੇ ਆਇਓ।
ਹੂੰ
ਅੱਜ ਦੇ ਟਾਈਮ ਮੈਂ ਹੁਣ ਉੱਨੀ 'ਚ S D college Chandigarh 'ਚ ਬੀ ਏ 'ਚ ਐਡਮਿਸ਼ਨ ਲਈ ਹੈ ਜੀ। ਤਿੰਨ ਸਾਲ ਮੇਰੇ ਬੀ ਏ ਦੇ ਟੱਪੇ, ਮੈਂ ਐਮ ਏ 'ਚ ਐਡਮਿਸ਼ਨ ਲੈਣੀ ਸੀ।
ਹੂੰ
ਐਡਮਿਸ਼ਨ ਦੌਰਾਨ ਇਲੈਕਸ਼ਨ ਦਾ ਸਾਰੇ ਸੱਜਣ ਮਿੱਤਰ ਜਿਵੇਂ ਵੀ ਚੱਲਦਾ ਗਿਆ, ਸਾਰੇ ਭਰਾ ਪਿਆਰ ਕਰਦੇ ਸੀ, ਸਾਰੇ ਨਾਲ ਮਿਲਵਰਤਨ ਚੰਗਾ ਸੀ। ਸਾਰੇ ਕਹਿੰਦੇ ਵੀ ਆਪਾਂ ਇਲੈਕਸ਼ਨ ਲੜਦੇ ਹਾਂ, ਕਿਉਂ ਨਾ ਆਪਾਂ ਹੀ ਇਲੈਕਸ਼ਨ ਲੜ ਲਈਏ, ਵੀ ਹਰੇਕ ਸਾਲ ਕਿਸੇ ਨਾ ਕਿਸੇ ਦੀ ਮਦਦ ਕਰਦੇ ਸੀ, ਇੰਟਰਸਟ ਸੀਗਾ।
ਹੂੰ
ਦੋ ਜੁਲਾਈ ਨੂੰ ਅਸੀਂ ਸਵੇਰੇ ਕੋਈ ਕੰਮ ਪੈ ਗਿਆ ਸੀਗਾ, ਉਧਰ ਨੂੰ Abohar ਕੰਨੀ ਨੂੰ ਹੀ ਚੱਲੇ ਸੀਗੇ, ਰਾਹ 'ਚ ਸਾਡਾ ਐਕਸੀਡੈਂਟ ਹੋ ਗਿਆ ਸੀਗਾ।
ਅੱਛਾ।
ਮੇਰਾ ਸਾਰਿਆਂ ਤੋਂ ਕਰੀਬੀ ਅਤੇ ਜਿਹਦਾ ਕਦੇ ਵੀ ਨਾ ਭੁਲਾਇਆ ਭੁੱਲ ਹੀ ਨਹੀਂ ਸਕਦਾ, ਉਹ ਭਰਾ ਸੁਖਪ੍ਰੀਤ ਸੰਧੂ, ਉਹ ਐਕਸੀਡੈਂਟ 'ਚ ਪੂਰਾ ਵੀ ਹੋ ਗਿਆ ਸੀਗਾ ਅਤੇ ਮੇਰੇ ਵੀ ਬਹੁਤ ਸੱਟਾਂ ਵੱਜੀਆਂ ਸੀਗੀਆਂ। ਹਾਲਾਂਕਿ ਉਦੋਂ ਬਾਅਦ ਕੁਛ ਕੁ ਟਾਈਮ ਤੱਕ ਤਾਂ ਮੈਨੂੰ ਸਮਝ ਹੀ ਨਹੀਂ ਆਇਆ ਸੀ ਵੀ ਕੀ ਹੋ ਗਿਆ ਕੀ ਨਹੀਂ ਹੋਇਆ। ਜ਼ਿੰਦਗੀ 'ਚ ਪਹਿਲਾ ਹੀ ਐਕਸੀਡੈਂਟ ਸੀ ਅਤੇ ਉਹ ਵੀ ਐਡਾ ਵੱਡਾ, ਉੱਤੋਂ ਸਾਰਿਆਂ ਤੋਂ ਕਰੀਬੀ ਆਪਦਾ ਮੈਂ ਉਹਦੇ 'ਚੋਂ ਖੋਹ ਲਿਆ। ਸ਼ਾਇਦ ਉਹ ਅੱਜ ਇੱਥੇ ਹੁੰਦਾ ਤਾਂ ਮੈਨੂੰ ਇਲੈਕਸ਼ਨ ਦਾ ਰੇਸ ਕਿਸੇ ਕਿਸੇ ਚੀਜ਼ ਦੀ ਕੋਈ ਪਰਵਾਹ ਨਹੀਂ ਸੀਗੀ, ਇੱਕ ਤਰਫਾ ਹੀ ਕੰਮ ਹੋ ਜਾਣਾ ਸੀਗਾ।
ਹੂੰ
ਫਿਰ ਵੀ ਚਲੋ ਥੋੜ੍ਹੇ ਟਾਈਮ ਗਿਆ, ਇਲੈਕਸ਼ਨ ਦੇ ਉਦੋਂ ਦਿਨ ਚੱਲੀ ਜਾਂਦੇ ਸੀਗੇ, ਭਰਾ ਜਤਨਜੋਤ ਇਲੈਕਸ਼ਨ ਲੜਨ ਦੀ ਤਿਆਰੀ ਕਰਨ ਲੱਗ ਪਿਆ, ਵਧੀਆ ਚੱਲਦਾ ਰਿਹਾ।
ਹੂੰ
ਫਿਰ ਸਾਰੇ ਕਹਿਣ ਵੀ ਲੱਗੇ ਵੀ ਤੂੰ ਨਹੀਂ ਆਉਣਾ, ਪਰ ਇੱਕ ਦਿਲੋਂ ਸੀਗਾ ਵੀ ਸੁਖਪ੍ਰੀਤ ਦੇ ਦਿਲ ਦੀ ਸੀ ਵੀ ਤੂੰ ਇਲੈਕਸ਼ਨ ਆਪਾਂ ਜਿੱਤਣਾ, ਲੜਨਾ।
ਹੂੰ
ਮੈਂ ਉਹ ਦਿਨਾਂ 'ਚ ਕਾਲਜ ਪਹੁੰਚੇ ਹਾਂ, ਵੀਲ ਚੇਅਰ 'ਤੇ ਕੰਪੇਨਿੰਗ ਕੀਤੀ ਹੈ, ਇਕੱਲੇ ਇਕੱਲੇ ਜਾਣੇ ਨੂੰ ਮਿਲ ਕੇ ਜਿਹੜਾ ਆਪਣਾ ਮੇਨ ਮੁੱਦਾ ਸੀਗਾ, ਜਿਹੜੀ ਆਪਣੇ ਮੇਰੀ ਦਿਲ ਦੀ ਰੀਝ ਸੀ ਜਾਂ ਭਰਾ ਦੀ ਰੀਝ ਸੀ, ਅਸੀਂ ਪੂਰੀ ਕਰਨ ਦੇ ਪਿੱਛੇ ਪਏ ਸੀ।
ਹੂੰ
ਅਤੇ ਉਹ ਪੰਜ ਸਤੰਬਰ ਨੂੰ ਇਲੈਕਸ਼ਨ ਹੁੰਦੇ ਆ ਜੀ। ਕੋਈ ਉਮੀਦ ਹੀ ਨਹੀਂ ਸੀਗੀ ਵੀ ਐਂ ਵੀ ਹੋ ਜਾਊਗਾ। ਇੱਕ ਤਰਫਾ ਜਿਹੜੇ ਆਪਦੇ ਆਪ ਨੂੰ ਮਤਲਬ ਸਾਰੇ ਕਹਿੰਦੇ ਸੀ ਵੀ ਆ ਪੋਲੀਟੀਕਲ ਬੈਕਗਰਾਊਂਡ ਵਾਲੇ ਸੀਗੇ, ਕੋਈ ਫਾਈਨੈਂਸ਼ੀਅਲੀ ਸੀਗੇ। ਰਾਜਸਥਾਨ ਤੋਂ ਇੱਕ ਉੱਠ ਕੇ ਮੁੰਡਾ ਜਤਨਜੋਤ ਇਲੈਕਸ਼ਨ ਲੜ ਰਿਹਾ ਸੀਗਾ, ਨਾ ਕੋਈ ਇੰਨਾ ਪੋਲੀਟੀਕਲ ਸਟਰੋਂਗ ਸੀਗੇ। ਕਾਲਜ ਦੀ ਪਾਰਟੀ ਵੱਲੋਂ ਇਲੈਕਸ਼ਨ ਲੜੇ, ਸਾਰੇ ਭਰਾਵਾਂ ਨੇ ਸਾਥ ਦਿੱਤਾ। ਛੇ ਸੌ ਨਤੀਜੇ ਆਏ, ਛੇ ਸੌ ਵੋਟ ਤੋਂ ਵੱਧ ਆਪਾਂ ਇਲੈਕਸ਼ਨ ਜਿੱਤੇ ਆ ਜੀ।
ਹੂੰ
ਅਤੇ
ਤੁਹਾਨੂੰ ਡਰ ਨਹੀਂ ਲੱਗਦਾ ਇਸ student Politics ਤੋਂ? ਆਮ ਤੌਰ ਤੇ ਕਿਹਾ ਜਾਂਦਾ ਕਿ ਮੇਨ ਸਟ੍ਰੀਮ ਤੋਂ ਵੀ ਵੱਧ ਭਿਆਨਕ ਤੇ ਖਤਰਨਾਕ student Politics ਆ। ਇਸ ਪੋਲਿਟਿਕਸ ਦੇ ਕਰਕੇ ਬਹੁਤ ਸਾਰੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੈਠੇ ਆ। ਇਸ ਪੋਲਿਟਿਕਸ ਦੇ ਕਰਕੇ ਬਹੁਤ ਸਾਰੇ ਨੌਜਵਾਨ ਇਸ ਦੁਨੀਆ ਤੋਂ ਰੁਖਸਤ ਹੋ ਗਏ।
ਡਰ ਦੀ ਤਾਂ ਆਹ ਗੱਲ ਨੇ ਜੀ, ਜਿੰਨਾ ਟਾਈਮ ਆਪਾਂ ਆਪ ਨਾ ਕਿਸੇ ਨਾਲ ਗਲਤ ਕਰਾਂਗੇ, ਆਪਣੇ ਨਾਲ ਤਾਂ ਕਿਉਂ ਕੋਈ ਕਰੂਗਾ। ਮੈਂ ਨਹੀਂ ਕਹਿੰਦਾ ਵੀ ਜਿਹੜੇ ਜੇਲ੍ਹਾਂ 'ਚ ਬੈਠੇ ਵੀ ਉਹਨਾਂ ਨੇ ਸਟਾਰਟਿੰਗ ਆਪ ਕੀਤੀ ਹੋਈ ਆ, ਕੁਛ ਵੀ ਹੋਊਗਾ, ਪਰ ਹਜੇ ਤੱਕ ਜਿੰਨੇ ਵੀ ਮੈਨੂੰ ਹੋ ਗਏ ਤਿੰਨ ਸਾਲ ਹੀ ਇੱਥੇ student Politics 'ਚ ਵਿਚਰਦੇ ਨੂੰ, ਆਪਣੇ ਨਾਲ ਕੋਈ ਵੀ ਇਹੋ ਜਿਹਾ ਇੰਸੀਡੈਂਸ ਨਹੀਂ ਹੋਇਆ।
ਹੂੰ
ਸਾਰੇ ਨਾਲ ਰਲ ਮਿਲ ਕੇ ਚੱਲ ਰਹੇ ਹੈ। ਬਾਕੀ ਦੂਜੀ ਪਾਰਟੀ ਨਾਲ ਵੀ ਬਹੁਤ ਮੋਹ ਪਿਆਰ ਹੈ, ਇੱਥੇ ਤੁਰੇ ਫਿਰਦੇ, ਰੋਟੀ ਵੀ ਕਦੇ ਸਾਂਝੀ ਖਾ ਲਈ ਦੀ ਹੈ, ਕਦੇ ਚਾਹ ਇਕੱਠੇ ਬਹਿ ਕੇ ਪੀ ਲਈ। ਕੋਈ ਰਾਜਨੀਤੀ ਵਾਲਾ ਕੰਮ ਨਹੀਂ, ਮੁੱਦਿਆਂ ਦੀ ਰਾਜਨੀਤੀ ਕਰਦੇ ਹਾਂ।
ਮਤਲਬ ਉਹ ਗੱਲ ਨਹੀਂ ਆ ਹੁਣ ਜਿਹੜਾ ਪਹਿਲਾਂ ਹੁੰਦਾ ਸੀਗਾ ਕਿ ਨਿੱਕੀ ਨਿੱਕੀ ਗੱਲ ਪਿੱਛੇ ਲੜਾਈ ਹੋ ਜਾਂਦੀ ਸੀ, ਕਿਰਪਾਨਾਂ ਕੱਢ ਲੈਂਦੇ ਸੀ।
ਨਹੀਂ ਨਹੀਂ, ਉਹ ਜਿਹਾ ਕੁਛ ਵੀ ਨਹੀਂ। ਹਰੇਕ ਹਰੇਕ ਹੀ ਸਿਆਣਾ ਜੀ, ਹਰੇਕ ਨੂੰ ਡਰ ਹੈ, ਅਵੇਅਰਨੈਸ ਬਹੁਤ ਹੋ ਗਈ ਜੀ। ਸਟੂਡੈਂਟ ਰਾਜਨੀਤੀ ਜਿਹੜੀ student Politics ਆ, ਉਹ ਅੱਜ ਕੱਲ੍ਹ ਮੁੱਦਿਆਂ ਦੀ ਰਹਿ ਗਈ ਜੀ। ਕੋਈ ਲੜਾਈ ਝਗੜੇ ਤੋਂ ਮੈਂ ਆਪਣੇ ਵੀ ਘਰ ਦੇ ਹਰੇਕ ਦੇ, ਜਦੋਂ ਕੋਈ ਪਿੰਡਾਂ ਚੋਂ ਆਏ ਆ, ਕੋਈ ਐਡਾ ਮਾਹੌਲ ਹੈ ਨਹੀਂ ਸੀਗਾ।
ਹੂੰ
ਘਰ ਦੇ ਵੀ ਪਹਿਲਾਂ ਆਹੀ ਗੱਲ ਕਹਿੰਦੇ ਸੀ ਵੀ ਦੇਖੀ ਕਿਤੇ ਹੋਰ ਹੀ ਕੰਮ ਚੰਦ ਚੜ੍ਹ ਜੇ, ਵੀ ਤੂੰ ਕਰਦੇ ਕੀ ਕੀ ਕਰਦੇ ਕੀ ਕੁਛ ਹੋ ਜੇ, ਪਰ ਉਹ ਜਿਹਾ ਕੁਛ ਵੀ ਨਹੀਂ। ਹੁਣ ਆਹ ਚੀਜ਼ 'ਚ ਪਏ ਆ ਤੇ ਪਤਾ ਲੱਗਦਾ ਇੱਕ ਪਰਸੈਂਟ ਵੀ ਉਹ ਜਿਹਾ ਕੋਈ ਮਾਹੌਲ ਨਹੀਂ ਗਾ ਜੀ। ਬਹੁਤ
ਪਰ ਮੋਹਿਤ, ਜੇ student Politics ਇੰਨੀ ਸਾਫ਼ ਸੁਥਰੀ ਹੋ ਚੁੱਕੀ ਆ ਤਾਂ ਫਿਰ Punjab ਦੇ ਅੰਦਰ, Punjab ਦੇ ਕਾਲਜ ਯੂਨੀਵਰਸਿਟੀਆਂ ਦੇ ਅੰਦਰ ਕਿਉਂ ਨਹੀਂ ਲਾਗੂ ਹੋ ਰਹੀ ਦੁਬਾਰੇ?
Punjab ਦੇ ਅੰਦਰ ਪੋਲੀਟਿਕਸ, student Politics ਹੋਣੀ ਬਹੁਤ ਜ਼ਰੂਰੀ ਹੈ ਜੀ। Punjab 'ਚ ਹੀ ਬਹੁਤ ਵੱਡੇ ਕਾਲਜਿਸ ਹੈ। ਦੇਖੋ, ਪੀ ਏ ਯੂ ਯੂਨੀਵਰਸਿਟੀ ਆਪਣੀ ਮੰਨੀ ਤੰਨੀ ਯੂਨੀਵਰਸਿਟੀ ਹੈ ਜੀ, ਐਗਰੀਕਲਚਰ ਯੂਨੀਵਰਸਿਟੀ।
ਹੂੰ ਹੂੰ
ਡੀ ਏ ਵੀ colleges ਕਿੰਨੇ ਆ, ਜਲੰਧਰ ਵਾਲਾ ਡੀ ਏ ਵੀ ਕਾਲਜ ਦੇਖ ਲਓ ਸਾਡੇ।
ਹੂੰ
ਹਾਲਾਂਕਿ ਸਾਡੇ Abohar ਵੀ ਦੇਖੋ ਪੋਸਟਰ ਹਰੇਕ ਸ਼ਹਿਰ 'ਚ ਲੱਗਦੇ ਆ, ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਸ਼ਹਿਰ 'ਚ ਕਾਲਜ 'ਚ ਪੋਸਟਰ ਜ਼ਰੂਰ ਲੱਗਣਗੇ, ਪਰ ਉੱਥੇ ਇਲੈਕਸ਼ਨ ਨਹੀਂ ਹੁੰਦੇ।
ਹੂੰ
ਆਹ ਚੀਜ਼ ਆਪਾਂ ਨੂੰ ਕਰਨੀ ਚਾਹੀਦੀ ਹੈ। ਜਿੰਨੇ ਵੀ ਨੌਜਵਾਨ, ਆਪਾਂ ਇੱਕ ਤਰਫੋਂ ਕਹਿੰਦੇ ਵੀ ਆਪਾਂ ਨੂੰ ਲੀਡਰਸ਼ਿਪ ਲੀਡਰਸ਼ਿਪ ਬਦਲਣੀ ਚਾਹੀਦੀ ਹੈ।
ਹੂੰ
ਜਿੰਨੇ ਵੀ ਸੋਸ਼ਲ ਵਰਕਰ ਹੈ, ਹਰੇਕ ਬੰਦਾ ਕਹਿੰਦਾ ਵੀ ਲੀਡਰਸ਼ਿਪ 'ਚ ਚੇਂਜ ਹੋਣਾ ਚਾਹੀਦਾ। ਉਹ ਚੇਂਜ ਉਹਨਾਂ ਟਾਈਮ ਨਹੀਂ ਆਊਗਾ ਜਿੰਨਾ ਟਾਈਮ Punjab ਦੇ ਕਾਲਜਿਸ 'ਚ ਇਲੈਕਸ਼ਨ ਨਹੀਂ ਸਟਾਰਟ ਹੁੰਦੇ। ਅਤੇ ਇਹ ਮੈਂ ਸਾਰਿਆਂ ਨੂੰ ਅਪੀਲ ਕਰਦਾ, ਜਿੰਨੇ ਵੀ chandigarh 'ਚ ਵੱਡੇ ਲੀਡਰ, ਸਟੂਡੈਂਟ ਲੀਡਰ ਨੇ, ਜਾਂ ਜਿਹੜੇ ਸਟੂਡੈਂਟ ਲੀਡਰੋਂ ਤੋਂ ਉੱਠ ਕੇ ਅੱਜ ਵੱਡੇ ਮੁਕਾਮ 'ਤੇ ਬੈਠੇ ਨੇ, ਭਾਵੇਂ ਮਾਲਵਿੰਦਰ ਕੰਗ ਜੀ ਲਾ ਲਓ, ਦਲਬੀਰ ਗੋਲਡੀ ਲਾ ਲਓ, ਸਾਡੇ ਰਾਜਸਥਾਨ ਤੋਂ ਐਮ ਐਲ ਏ ਨੇ ਗੁਰਵੀਰ ਬਰਾੜ ਲਾ ਲਓ, ਸਾਰੇ ਲੀਡਰ ਜੀ ਜਿੰਨੇ ਵੀ ਨੇ ਸਟੂਡੈਂਟ ਲੀਡਰ ਤੋਂ ਉੱਠ ਕੇ ਬਣੇ ਨੇ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਜਿਹੜੇ Punjab 'ਚ ਨੇ ਅਤੇ Punjab ਦੀ student Politics 'ਚੋਂ ਸਟਾਰਟ ਹੋਣੀ ਚਾਹੀਦੀ ਹੈ।
ਹੂੰ ਹੂੰ ਮੌਜੂਦਾ ਪ੍ਰਧਾਨ ਵੀ ਤੁਹਾਡੀ ਪਾਰਟੀ ਤੋਂ ਆ, ਦੁਬਾਰਾ ਮੌਕਾ ਤੁਹਾਨੂੰ ਸਟੂਡੈਂਟ ਕਿਉਂ ਦੇਣ?
ਹਾਂਜੀ,
ਤੁਹਾਡੇ 'ਚ ਖਾਸ ਕੀ ਆ?
ਅੱਜ ਤੱਕ student Politics 'ਚ ਜਦੋਂ ਦਾ ਮੈਂ ਕਾਲਜ ਆਇਆ, ਇਹੋ ਜਿਹਾ ਮੇਰਾ ਇੱਕ ਵੀ ਵਾਅਦਾ ਗਿਣਾ ਦੇਣ ਵੀ ਜਿਹੜਾ ਮੈਂ ਕੀਤਾ ਹੋਵੇ, ਕੋਈ ਸਾਡੀ ਪਾਰਟੀ ਦਾ ਗਿਣਾ ਦੇਣ, ਜਿਹੜਾ ਮੈਨੀਫੈਸਟੋ ਅਸੀਂ ਦਿੱਤਾ ਉਹ ਅਸੀਂ ਪੂਰਾ ਕੀਤਾ, ਜਿੰਨੇ ਪ੍ਰੋਮਿਸਿਸ ਕੀਤੇ ਉਹ ਪੂਰੇ ਕੀਤੇ।
ਹੂੰ
ਸੀਨੀਅਰ ਤੋਂ ਲੈ ਕੇ ਜੂਨੀਅਰ ਤੱਕ ਸਾਰੇ ਡਿਸਿਪਲਿਨ 'ਚ ਰਹਿੰਦੇ। ਸਾਡੇ ਪਾਰਟੀ ਮੇਨ ਹੁਣ ਇੱਥੇ ਜਿਹੜੇ ਚਲਾ ਰਹੇ ਨੇ ਹਰਦੀਪ ਬੈਦਵਾਨ ਨੇ, ਉਹਨਾਂ ਦੀ ਲੀਡਰਸ਼ਿਪ ਦੇ ਅੰਡਰ ਸਾਰਾ ਕਾਲਜ ਚੱਲ ਰਿਹਾ, ਸਾਡੇ ਮਤਲਬ ਸਾਡੀ ਪਾਰਟੀ ਚੱਲ ਰਹੀ ਹੈ ਜੀ।
ਹੂੰ
ਹੁਣ ਉਹ ਮੋਹਾਲੀ ਤੋਂ ਨੇ ਅਤੇ ਸਵੇਰੇ ਆਉਂਦੇ ਨੇ, ਸ਼ਾਮ ਤੱਕ ਕੱਲੀ ਕੱਲੀ ਰਿਪੋਰਟ ਸਾਡੇ ਤੋਂ ਲੈਂਦੇ ਨੇ, ਅਤੇ ਇਹੋ ਜਿਹਾ ਕੋਈ ਵੀ ਕੰਮ ਨਹੀਂ ਗਾ ਜਿਹੜਾ ਉਹਨਾਂ ਥਰੂ ਜਾਂ ਸਾਡੇ ਥਰੂ ਕਾਲਜ 'ਚ ਨਾ ਹੋਇਆ ਹੋਵੇ।
ਹੂੰ ਪਰ ਇੱਕ ਵੱਡਾ ਤੁਹਾਡੇ ਉੱਤੇ ਵਿਰੋਧੀ ਜਿਹੜੇ ਧਿਰ ਨੇ, ਤੁਹਾਡੇ ਕੈਂਡੀਡੇਟ ਨੇ, ਉਹ ਇਲਜ਼ਾਮ ਲਗਾਉਂਦੇ ਆ ਕਿ ਫਾਈਨ ਤੁਸੀਂ ਲੈ ਕੇ ਆਏ ਹੋ, ਜਿਹੜਾ ਸਟੂਡੈਂਟ ਨੂੰ ਫਾਈਨ ਕੀਤਾ ਜਾਂਦਾ ਉਹਦੇ ਵਿੱਚ ਤੁਹਾਡੀ ਪਾਰਟੀ ਦਾ ਵੱਡਾ ਹੱਥ ਆ।
ਫਾਈਨ ਕਿਹੜੀ ਚੀਜ਼ ਦਾ ਆਉਂਦਾ ਜੀ? ਫਾਈਨ ਆਉਂਦਾ ਅਟੈਂਡੈਂਸ ਦਾ, ਐਮ ਐਸ ਟੀ ਦਾ।
ਹੂੰ
ਐਮ ਐਸ ਟੀ ਇੱਕ ਮੰਥਲੀ ਸਮੈਸਟਰ ਟੈਸਟ ਹੈਗਾ ਜੀ, ਹਰੇਕ ਕਾਲਜਿਸਟ ਹੁੰਦੇ ਆ। ਜਿਹੜੇ ਇਹਨਾਂ ਦੀ ਅਟੈਂਡੈਂਸ ਜ਼ੀਰੋ ਹੁੰਦੀ ਹੈ, ਐਮ ਐਸ ਟੀ ਦਿੰਦੇ ਨਹੀਂ, ਉਹਨਾਂ ਦਾ ਫਾਈਨ ਆਉਂਦਾ।
ਹੂੰ
ਜਿਹੜੇ ਸਟੂਡੈਂਟਸ ਪੜ੍ਹਨ ਵਾਲੇ ਆ, ਸਾਰਾ ਦਿਨ ਆਪਦੀ ਕਲਾਸਿਸ ਲਾਉਂਦੇ ਆ, ਪਝੱਤਰ ਪਰਸੈਂਟ ਤੋਂ ਉੱਤੇ ਅਟੈਂਡੈਂਸ ਹੁੰਦੀ ਹੈ ਜਿਨ੍ਹਾਂ ਦੀ, ਐਮ ਐਸ ਟੀ 'ਚ ਸਾਰੇ ਜਾਣੇ ਪਾਸ ਹੁੰਦੇ ਆ, ਉਹਨਾਂ ਦਾ ਫਾਈਨ ਨਹੀਂ ਆਉਂਦਾ ਜੀ।
ਹੂੰ
ਹੁਣ ਉਹ ਬੰਦਿਆਂ ਦਾ ਫਾਈਨ ਆਉਂਦਾ ਜਿਹੜੇ ਸਵੇਰੇ ਘਰੋਂ ਆ ਜਾਂਦੇ ਆ, ਕੰਟੀਨ 'ਤੇ ਬਹਿ ਲਏ, ਕਾਲਜ ਨਾ ਆਏ, ਬਾਹਰ ਕਿਤੇ ਗੇੜੇ ਸ਼ੇੜੀ ਲਾ ਲਈ, ਉਹਨਾਂ ਦਾ ਫਾਈਨ ਆਉਂਦਾ। ਹੁਣ ਜੇ ਉਹਨਾਂ ਪਿੱਛੇ ਅਸੀਂ ਸੰਘਰਸ਼ ਕਰੀਏ, ਇਹ ਤੋਂ ਸਟੂ ਜਿ ਜਿਹੜਾ ਸਟੂਡੈਂਟਸ ਦਾ ਮੁੱਦਾ ਆਹ ਤਾਂ ਮੁੱਦਾ ਹੀ ਹੈ ਨਹੀਂ ਨਾ ਫਾਈਨਾਂ ਦਾ ਹੀ ਮੁੱਦਾ, ਤਾਂ ਆਹ ਤਾਂ ਮੁੱਦੇ ਤੋਂ ਭਟਕਾ ਰਹੇ ਨੇ ਓਪੋਜੀਸ਼ਨ, ਮੁੱਦੇ ਤੋਂ ਭਟਕਾ ਉਹ ਆਹ ਮੁੱਦੇ ਤੋਂ ਭਟਕਾ ਰਹੇ ਨੇ ਜੀ।
ਹੂੰ ਫਿਰ ਆਪੋਜੀਸ਼ਨ ਤੁਹਾਨੂੰ ਤੁਹਾਨੂੰ ਆਪੋਜੀਸ਼ਨ ਕਿਉਂ ਘੇਰ ਰਹੀ ਹੈ ਇਸ ਮੁੱਦੇ ਦੇ ਉੱਤੇ?
ਮੈਂ ਤਾਂ ਓਪੋਜੀਸ਼ਨ ਨੂੰ ਮੈਂ ਕਹਿੰਦਾ ਵੀ ਜਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਆਹ ਗੱਲ ਕਹਿੰਦਾ, ਅੱਜ ਇੱਥੇ ਅਸੀਂ ਬੈਠੇ ਹਾਂ, ਮੇਰੇ ਨਾਲ ਓਪਨ ਡਿਬੇਟ ਕਰ ਲੈਣ।
ਹੂੰ
ਆਪਾਂ ਓਪਨ ਡਿਬੇਟ ਸੱਦਦੇ ਹਾਂ, ਭਾਵੇਂ ਤੁਸੀਂ ਆ ਜਾਓ, ਸਾਰੇ ਮੀਡੀਆ ਚੈਨਲ ਵਾਲੇ, P U Pulse, P U Mirror, ਤੁਸੀਂ ਸਾਰੇ ਜਾਣੇ ਆ ਜਾਣ, ਓਪਨ ਡਿਬੇਟ ਹੋ ਜਾਣ, ਸਟੂਡੈਂਟਸ ਨੂੰ ਵਿੱਚ ਬੁਲਾ ਲੈਣ। ਜਿਹੜੇ ਸਹੀ ਸਟੂਡੈਂਟਸ ਨੇ ਨਾ ਜੀ, ਜਿਹੜੇ ਘਰੋਂ ਪੜ੍ਹਨ ਆਉਂਦੇ ਤੇ ਇੱਥੋਂ ਪੜ੍ਹ ਕੇ ਜਾਂਦੇ ਆ, ਉਹਨਾਂ ਨੂੰ ਫਾਈਨ ਦੀ ਕੋਈ ਪ੍ਰੋਬਲਮ ਹੀ ਨਹੀਂ।
ਹੂੰ ਤੁਸੀਂ ਪ੍ਰਾਪਤੀਆਂ ਗਿਣਾ ਸਕਦੇ ਹੋ ਹੁਣ ਤੱਕ ਤੁਹਾਡੀ ਪਾਰਟੀ ਦੇ ਵੱਲੋਂ ਜੋ ਚੋਣ ਮੈਨੀਫੈਸਟੋ 'ਚ ਵਾਅਦੇ ਕੀਤੇ ਗਏ ਸੀ ਕਿ ਤੁਸੀਂ ਪੂਰੇ ਕੀਤੇ ਆ?
ਸਾਰੇ ਪੂਰੇ ਕੀਤੇ ਆ ਜੀ, ਸਾਰੇ।
ਦਾਅਵਾ ਕਰੋਗੇ ਠੋਕ ਕੇ ਇਸਦਾ?
ਦਾਅਵਾ ਠੋਕ ਕੇ ਕਰੂੰਗਾ ਜੀ, ਜੇ ਮੇਰੀ ਗੱਲ ਤੋਂ ਤੁਹਾਡੇ ਕੈਮਰਾ।
ਜੇ ਇੱਕ ਵੀ ਸਟੂਡੈਂਟ, ਇੱਕ ਵੀ ਤੁਹਾਡੇ ਆਪੋਜ਼ਿਟ ਕੈਂਡੀਡੇਟ ਕੋਈ ਤੁਹਾਡੇ ਖਿਲਾਫ ਕੱਢ ਲਿਆ ਤਾਂ ਕੀ ਤੁਸੀਂ ਫਿਰ ਆਪਦਾ ਨਾਮ ਵਾਪਸ ਲਾਉਂਗੇ?
ਮੈਂ ਨਾਮ ਵਾਪਸ ਲੈਣ ਨੂੰ ਤਿਆਰ ਹਾਂ ਜੀ। ਮੇਰੇ ਖਿਲਾਫ ਕੋਈ ਵੀ ਚੀਜ਼ ਕੱਢ ਲਿਆਉਣ ਵੀ ਇਹਨੇ ਆਹ ਕਹੀ ਸੀ ਤੇ ਆਹ ਪੂਰੀ ਨਹੀਂ ਕੀਤੀ, ਆਪਾਂ ਆਪਦਾ ਨਾਮ ਵਾਪਸ ਲੈ ਕੇ ਆਵਾਂਗੇ।
ਹੂੰ।
ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ।
ਹੁਣ ਅੱਗੇ ਵਿਜ਼ਨ ਕੀ ਆ? ਹੁਣ ਤੁਹਾਨੂੰ ਕੀ ਲੱਗਦਾ ਕਿ ਹੋਰ ਕਿਹੜੀਆਂ ਚੀਜ਼ਾਂ ਰਹਿ ਗਈਆਂ ਨੇ ਕਾਲਜ ਦੇ ਅੰਦਰ ਜਿਹੜੀਆਂ ਮੋਹਿਤ ਸ਼ਰਮਾ ਨੂੰ ਜੇ ਮੌਕਾ ਮਿਲਦਾ ਤਾਂ ਉਹ ਪੂਰੀਆਂ ਕਰੂਗਾ?
ਅਸੀਂ ਨਾ ਗੂਗਲ ਫਾਰਮ ਕੱਢ ਰਹੇ ਹਾਂ ਜੀ ਇੱਕ ਦੋ ਦਿਨਾਂ 'ਚ।
ਹੂੰ।
ਅਸੀਂ ਗੂਗਲ ਫਾਰਮ ਕੱਢਾਂਗੇ, ਸਾਰਿਆਂ 'ਚ ਸਰਕੂਲੇਟ ਕਰਾਂਗੇ, ਜਿੰਨੇ ਕਾਲਜ ਦੇ ਅਫੀਸ਼ੀਅਲ ਅਨਅਫੀਸ਼ੀਅਲ WhatsApp group ਬਣੇ ਆ, ਅਸੀਂ ਆਪਦੇ ਇੰਸਟਾਗ੍ਰਾਮ ਹੈਂਡਲ ਤੋਂ ਸਾਰੇ ਕਿਤੋਂ ਹਰੇਕ ਸਟੂਡੈਂਟ ਨੂੰ ਇੱਥੇ ਤੁਰ ਫਿਰ ਕੇ ਵਟ ਕੋਲੇ ਬਹਾ ਕੇ ਸਾਰਿਆਂ ਨੂੰ ਗੂਗਲ ਫਾਰਮ ਭਰਾਵਾਂਗੇ ਜੀ।
ਹੂੰ। ਹੂੰ।
ਜਿਹੜੇ ਜਿਹੜੇ ਸਟੂਡੈਂਟਸ ਡਿਮਾਂਡ ਰੱਖਣਗੇ ਉਹ ਅਸੀਂ ਪੂਰੀਆਂ ਕਰਾਂਗੇ। ਹੁਣ ਮੇਨਲੀ ਇਸ਼ੂ ਚੱਲੀ ਜਾਂਦਾ ਕਲੀਨਿੰਗ ਦਾ, ਵਾਸ਼ਰੂਮ 'ਚ ਕਲੀਨ ਥੋੜ੍ਹਾ ਜਿਹਾ ਇਸ਼ੂ ਆ ਰਿਹਾ, ਕੁੜੀਆਂ ਨੂੰ ਵੀ ਆ ਰਿਹਾ, ਮੁੰਡਿਆਂ ਨੂੰ ਵੀ ਆ ਰਿਹਾ, ਉਹ ਅਸੀਂ ਰੱਖਾਂਗੇ।
ਹੂੰ। ਹੂੰ।
ਹੋਰ ਕੋਈ ਵੀ ਮੇਰੇ ਹਿਸਾਬ ਨਾਲ ਵੱਡਾ ਇਸ਼ੂ ਹੁਣ ਅੱਜ ਦੇ ਟਾਈਮ ਕਾਲਜ 'ਚ ਨਹੀਂ ਰਿਹਾ, ਕਿਉਂਕਿ ਮੈਂਸਟਰਲ ਲੀਵ ਦੇਖੋ ਅਸੀਂ ਕਾਲਜ 'ਚ ਕਰਵਾਤੀ ਹੈ, ਉਹ ਇੱਕ ਦਿਨ ਦੀ ਮੈਂਸਟਰਲ ਲੀਵ ਹੈ, ਉਹਨੂੰ ਅਸੀਂ ਦੋ ਤੋਂ ਤਿੰਨ ਦਿਨਾਂ ਦੀ ਕਰਨ ਦਾ ਸੋਚੀ ਜਾਂਦੇ ਹਾਂ।
ਹੂੰ।
ਗਰਲਜ਼ ਹੋਸਟਲ ਦਾ ਸਾਢੇ ਛੇ ਤੱਕ ਦਾ ਟਾਈਮ ਸੀ, ਅਸੀਂ ਸਾਢੇ ਸੱਤ ਤੱਕ ਕਰਤਾ। ਲਾਇਬ੍ਰੇਰੀ ਦਾ ਟਾਈਮ ਅਸੀਂ ਸਾਢੇ ਸੱਤ ਤੱਕ ਕਰਤਾ। ਵਿਰਾਸਤ ਫੈਸਟ ਸੀ ਨਾ, ਅੱਜ ਤੱਕ ਕਦੇ ਐਸ ਡੀ ਕਾਲਜ 'ਚ ਨਹੀਂ ਹੋਇਆ, ਉਹ ਅਸੀਂ ਸ਼ੁਰੂ ਤੋਂ ਜਦੋਂ ਜਿੱਦਣ ਐਸ ਡੀ ਕਾਲਜ 'ਚ ਵਿਰਾਸਤ ਹੋਈ ਹੈ, ਉਹ S D C U party ਨੇ ਕਰਵਾਈ ਹੈ।
ਹੂੰ।
ਪਹਿਲਾ ਸਿੰਗਰ ਜੈਜੀ ਵੀ ਬੁਲਾਇਆ ਸੀ ਉਹਦੇ 'ਚ ਹੀ, ਉਹ ਸਾਡੇ ਤੋਂ ਸ਼ੁਰੂ ਹੋਇਆ, ਹੁਣ ਤੱਕ ਵਿਰਾਸਤ ਚੱਲੀ ਜਾਂਦਾ।
ਹੂੰ।
ਅੱਜ ਐਕਤੀ ਸਾਰੇ ਅਸੀਂ ਮੈਨੀਫੈਸਟੋ 'ਚ ਆ ਪੁਆਇੰਟ ਵੀ ਰੱਖਾਂਗੇ ਵੀ ਵਿਰਾਸਤ ਇੱਕ ਦਿਨਾਂ ਦਾ ਫੈਸਟ ਹੈ, ਉਹਨੂੰ ਦੋ ਦਿਨਾਂ ਦਾ ਕੀਤਾ ਜਾਵੇ, ਇੱਕ ਦਿਨ Punjab ਜਾਂ ਹਰਿਆਣੇ ਨੂੰ ਦਿੱਤਾ ਜਾਵੇ, ਇੱਕ ਦਿਨ ਹਿਮਾਚਲ ਨੂੰ, ਜਾਂ ਇੱਕ ਦਿਨ ਹਿਮਾਚਲ ਤੇ ਹਰਿਆਣੇ ਨੂੰ ਦਿੱਤਾ ਜਾਵੇ, ਇੱਕ ਦਿਨ Punjab ਨੂੰ।
ਹੂੰ।
ਜਿਵੇਂ ਵੀ ਆਪਣਾ ਅਰੇਂਜਮੈਂਟ ਹੋਇਆ ਉਸ ਹਿਸਾਬ ਨਾਲ ਅਸੀਂ ਦੋ ਦਿਨ ਮੰਗਾਂਗੇ ਪ੍ਰਿੰਸੀਪਲ ਸਰ ਤੋਂ।
ਹੂੰ।
ਬਾਕੀ ਉਹ ਵੀਹ ਪਰਸੈਂਟ ਫਾਈਨ ਹੀ, ਲੋਕੀ ਫਾਈਨ ਦਾ ਇਸ਼ੂ ਪਾਉਂਦੇ ਆ, ਅਸੀਂ ਤੁਹਾਨੂੰ ਦੱਸਦੇ ਹਾਂ ਜੀ ਵੀਹ ਪਰਸੈਂਟ ਫਾਈਨ ਸਾਰੇ ਕਾਲਜ ਦਾ ਕਟਵਾਇਆ ਜੀ।
ਹੂੰ।
ਇੱਕ ਹਜ਼ਾਰ ਦੀ ਰੇਸ਼ੋ ਲਾ ਕੇ ਚੱਲੀਏ ਨਾ ਜੀ, ਅੱਠ ਹਜ਼ਾਰ ਕਾਲਜ ਦੀ ਸਟਰੈਂਥ ਹੈ, ਅੱਸੀ ਲੱਖ ਰੁਪਈਆ ਫਾਈਨ ਘਟ ਗਿਆ ਜੀ। ਕੋਈ ਮੂੰਹ ਨਾਲ ਕਹਿਣਾ ਸੌਖਾ, ਅੱਸੀ ਲੱਖ ਰੁਪਈਆ ਫਾਈਨ ਘਟਣਾ, ਅਸੀਂ ਮਾਫ ਕਰਵਾਇਆ ਜੀ।
ਇਹ ਤੁਸੀਂ ਮਾਫ ਕਰਵਾਇਆ? ਇਹ ਤੁਸੀਂ ਮਾਫ ਕਰਵਾਇਆ?
ਤੇ ਅੱਜ ਤਾਈਂ ਰੂਲਿੰਗ S O I ਵੀ ਪਾਰਟੀ ਰਹੀ ਹੈ ਜਿਹੜੇ ਸਾਡੇ।
ਤੁਹਾਡੇ ਕੋਲ ਰਿਕਾਰਡ ਹੈ ਇਸ ਚੀਜ਼ ਦਾ?
ਹਾਂਜੀ, ਮੇਰੇ ਕੋਲ ਸਬੂਤ ਹੈ ਜੀ, ਲੈਟਰ ਹੈ ਪ੍ਰਿੰਸੀਪਲ ਸਰ ਦੇ ਮੌਜੂਦਾ, ਉਹਦੇ ਤੇ ਸਾਈਨ ਹੈ।
ਕੱਲ ਨੂੰ ਤੁਹਾਡੇ ਤੋਂ ਕੋਈ ਸਬੂਤ ਮੰਗ ਲਏ, ਤੁਸੀਂ ਦੇ ਤਾਂ ਸਕੋਗੇ? ਹੂੰ।
ਜਿਹੜੇ ਕੱਲ ਸਾਡੇ ਤੇ ਐਲੀਗੇਸ਼ਨ ਲਾ ਰਹੇ ਨੇ ਫਾਈਨ ਦੀ, ਦੋ ਹਜ਼ਾਰ ਬਾਈ ਚ ਉਹਨਾਂ ਦਾ ਪ੍ਰਧਾਨ ਬਣਿਆ ਸੀ ਜੀ ਗੁਰਬਾਜ ਬਾਠ,
ਹੂੰ। ਹੂੰ।
ਉਹ ਇਲੈਕਸ਼ਨ ਜਿੱਤਿਆ ਸੀ, ਇੱਕ ਵੀ ਬੰਦੇ ਦਾ ਕਿਸੇ ਦਾ ਫਾਈਨ ਨਹੀਂ ਕਟਵਾਇਆ ਜੀ ਉਹਨਾਂ ਨੇ। ਅੱਜ ਉਹ I S F party 'ਚ ਨੇ, ਪਰ ਉਦੋਂ ਉਹਨਾਂ ਨੂੰ ਇੱਕੋ ਸੀਗੇ S O I 'ਚ ਹੀ ਸਾਰੇ।
ਹੂੰ। ਅੱਛਾ, ਤੁਹਾਡੀ ਪਾਰਟੀ ਨੂੰ ਦੂਜੀਆਂ Sopu I S F ਦੇ ਨਾਲ ਗੱਠਜੋੜ ਕਿਉਂ ਕਰਨਾ ਪਿਆ?
ਤੁਹਾਨੂੰ ਕਿੱਥੇ ਆਪਣੇ ਆਪ ਦੇ ਵਿੱਚ ਕਮੀ ਲੱਗੀ ਕਿ ਤੁਹਾਨੂੰ ਸਹਾਰਾ ਲੈਣਾ ਪਿਆ?
ਸਹਾਰਾ ਨਹੀਂ ਗਾ ਜੀ, ਆਹ ਸਾਡਾ ਪਰਿਵਾਰ ਹੈ। ਪਹਿਲੀ ਗੱਲ ਤਾਂ ਇਹ ਹਿਮਸੂ ਪਾਰਟੀ ਦਾ ਤੇ S D C U party ਅੱਜ ਦੀ ਨਹੀਂ ਇਕੱਠੀ ਜੀ, ਬਹੁਤ ਸਾਲਾਂ ਦੀ ਇਕੱਠੀ ਹੈ।
ਹੂੰ
ਲਾਸਟ ਦੋ ਕੌਂਸਲਾਂ ਅਸੀਂ ਇਕੱਠਿਆਂ ਨੇ ਜਿੱਤੀਆਂ।
ਹੂੰ
Sopu ਪਾਰਟੀ ਜਦੋਂ ਲਾਂਚ ਹੋਈ ਹੈ, ਇਸ ਸਾਲ ਹੀ ਲਾਂਚ ਹੋਈ ਹੈ ਜੀ। ਇਸ ਸਾਲ ਸਟੂਡੈਂਟ ਪਾਰਟੀ ਸੀ, ਮੁੰਡੇ ਮਿਹਨਤੀ ਸੀਗੇ, ਆਈਡੀਓਲੋਜੀ ਸਾਡੀ ਮੈਚ ਹੋ ਗਈ। ਸਾਨ
ਕਿਤੇ ਐਂ ਤਾਂ ਨਹੀਂ ਹੈਗਾ Sopu ਦਾ ਕਿਤੇ ਮੰਨਿਆ ਜਾਂਦਾ ਕਿ Sopu ਦੇ ਅੰਦਰ ਅੱਜ ਵੀ ਜਿਹੜਾ ਉਹ ਕਲਚਰ ਆ Lawrence Bishnoi ਦਾ ਦਬਦਬਾ Sopu ਦੇ ਮੰਨਿਆ ਜਾਂਦਾ, ਕਿਤੇ ਉਧਰ ਪ੍ਰੈਸ਼ਰਾਈਜ਼ ਤਾਂ ਨਹੀਂ ਹੋਇਆ?
ਨਾ ਜੀ, ਇੱਕ ਵੀ ਪਰਸੈਂਟ ਜੇ ਪ੍ਰੈਸ਼ਰਾਈਜ਼ ਕਰਨਾ ਹੋਵੇ, ਅਸੀਂ ਆਪਦੇ ਆਪ ਨੂੰ ਕਿਉਂ ਕਰਾਵਾਂਗੇ ਜੀ? ਫਿਰ ਦੂਜੇ ਪਾਰਟੀ ਵਾਲੇ ਸਾਡੇ ਤੇ ਜੇ ਉਹ ਫਾਈਨ ਦਾ ਆਰੋਪ ਲਾ ਸਕਦੇ, ਫਿਰ ਤਾਂ ਉਹਨਾਂ ਨੇ ਸਾਡੇ ਤੇ ਆਹ ਆਰੋਪ ਵੀ ਲਾ ਦੇਣਾ ਸੀ ਵੀ ਸਾਨੂੰ ਕੋਈ ਧਮਕੀਆਂ ਦਵਾਉਂਦਾ, ਐਂ ਕਰਾਉਂਦਾ।
ਮਤਲਬ ਇਹ ਗੱਲਾਂ ਫੇਕ ਨੇ, ਇਹ ਗੱਲਾਂ ਜਿਹੜੀਆਂ ਉਡਾਈਆਂ ਜਾਂਦੀਆਂ ਕਿ Sopu ਦਾ Lawrence ਬੈਠਾ ਹੈਂਡਲ ਕਰੀ ਜਾਂਦਾਗਾ?
ਆ Sopu ਜੀ, ਦੇਖੋ ਜੀ, Sopu ਸਟੂਡੈਂਟ ਪਾਰਟੀ ਹੈ ਜੀ।
ਹੂੰ
ਦਿਆਲ ਪ੍ਰਤਾਪ ਰੰਧਾਵਾ ਨੇ ਪਾਰਟੀ ਲਾਂਚ ਕੀਤੀ ਸੀ, ਅੱਜ ਵੀ ਉਹ ਪਾਰਟੀ ਦੇਖਦੇ ਨੇ, ਇੰਨੀ ਨਹੀਂ ਦੇਖ ਪਾ ਰਹੇ ਪਰ ਕਿਤੇ ਨਾ ਕਿਤੇ ਉਹ ਪਾਰਟੀ ਸੰਭਾਲਦੇ ਨੇ।
ਹੂੰ ਹੂੰ ਹੂੰ
Lawrence ਵੀ ਉਹ ਪਾਰਟੀ 'ਚ ਸੀ। ਹਰੇਕ ਪਾਰਟੀ 'ਚ ਕੋਈ ਨਾ ਕੋਈ ਤਾਂ ਇਹੋ ਜਿਹਾ ਬੰਦਾ ਹੁਣ ਆਉਂਦਾ ਅਤੇ ਉਹ ਚੀਜ਼ ਕਰ ਲਏ, ਉਹ 'ਚ ਪਾਰਟੀ ਨਹੀਂ ਜ਼ਿੰਮੇਵਾਰ ਹੁੰਦੀ ਜੀ।
ਹੂੰ ਹੂੰ
ਹੁਣ Lawrence ਕਹਿੰਦੇ ਵੀ Lawrence ਦੀ ਪਾਰਟੀ ਨਹੀਂ ਸੀ, ਪਾਰਟੀ Sopu ਸਟੂਡੈਂਟ ਦੀ ਸੀਗੀ, ਸਟੂਡੈਂਟ ਦੀ ਸੀਗੀ, ਸਟੂਡੈਂਟ ਦੀ ਰਹੀ ਆ।
ਹੂੰ ਹੂੰ
ਬਹੁਤ ਜਾਣਿਆਂ ਨੇ ਉਹ ਸੰਘਰਸ਼ ਕਰਕੇ Sopu ਨੂੰ ਦੁਬਾਰਾ ਇਲੈਕਸ਼ਨ ਲੜਨ ਵਾਸਤੇ ਕੀਤਾ ਜੀ, ਅਤੇ ਅੱਜ ਤਾਈਂ ਕਦੇ ਵੀ ਆਹ ਚੀਜ਼ ਨਹੀਂ ਹੋਈ ਵੀ Sopu ਪਿੱਛੇ Lawrence ਨੇ ਕਿਤੇ ਫੋਨ ਕੀਤਾ ਹੋਵੇ।
ਕੋਈ ਤੁਹਾਨੂੰ ਪੋਲੀਟੀਕਲ ਹੋਰ ਦੂਜੀਆਂ ਪਾਰਟੀਆਂ, ਕਿਉਂਕਿ ਅੱਜ ਕੱਲ੍ਹ ਸਾਰੀਆਂ ਪਾਰਟੀਆਂ ਦੇ ਆਪੋ ਆਪਣੇ ਸਟੂਡੈਂਟ ਵਿੰਗ ਨੇ, S O I Akali Dal ਆ, N S U I Indian Congress ਦਾ ਗਾ, ਆਮ ਆਦਮੀ ਪਾਰਟੀ ਦਾ ਆਪਣਾ ਵਿੰਗ ਆ, ਬੀਜੇਪੀ ਦੇ ਆਪਣੇ ਵਿੰਗ ਨੇ, ਕਿ ਆਮ ਤੌਰ ਤੇ ਮੰਨਿਆ ਜਾਂਦਾ ਕਿ student Politics ਦੇ ਅੰਦਰ ਜਿਹੜੇ ਮੇਨ ਸਟ੍ਰੀਮ ਲੀਡਰ ਹੁੰਦੇ ਆ ਉਹ ਇੰਟਰਫੇਅਰ ਕਰਦੇ ਆ, ਤੁਹਾਡੇ ਕਾਲਜ ਤਾਂ ਨਹੀਂ ਅਜਿਹਾ ਕੁਝ ਹੋ ਰਿਹਾ?
ਦੇਖੋ ਜੀ, ਪਿਆਰ ਸਾਰਿਆਂ ਨਾਲ ਹੀ ਆ। ਹਰੇਕ ਆਹ ਸਟੂਡੈਂਟ ਪਾਰਟੀ ਦਾ ਮਕਸਦ ਹੀ ਆਏ। ਹੁਣ ਮੈਂ Abohar ਤੋਂ ਹੈ, ਕੋਈ ਭਰਾ ਕਿੱਥੋਂ, ਕੋਈ ਕਿੱਥੋਂ, ਹਰੇਕ ਦਾ ਆਪਦੇ ਆਪਦੇ ਹਲਕੇ ਵਾਈਜ਼ ਹਰੇਕ ਦਾ ਨਿੱਜੀ ਪਿਆਰ ਸਾਰਿਆਂ ਨਾਲ ਹੀ ਹੁੰਦਾ, ਪਰ ਕਾਲਜ 'ਚ ਕੋਈ ਵੀ ਇੰਟਰਫੇਰੈਂਸ ਨਹੀਂ ਕਰੀਂਦਾ।
ਹੂੰ
ਸਾਡੀ ਪਾਰਟੀ
ਜਿਵੇਂ ਫਿਲਮਾਂ ਬਣਦੀਆਂ, ਫਿਲਮਾਂ 'ਚ ਦਿਖਾਇਆ ਜਾਂਦਾ ਕਿ ਬਾਹਰੋਂ ਲੀਡਰ ਆਉਂਦੇ ਆ, ਧਮਕਾ ਕੇ ਜਾ ਵੜਦੇ ਆ ਦੂਜੀਆਂ ਪਾਰਟੀਆਂ ਦੇ ਬੰਦਿਆਂ ਨੂੰ, ਮਾੜੇ ਬੰਦਿਆਂ ਨੂੰ ਦਬਾ ਲਿਆ ਜਾਂਦਾ ਹੈਗਾ।
ਇਹ ਚੀਜ਼ ਦਾ ਮੇਰੇ ਨਾਲੋਂ ਵੱਧ ਸਟੂਡੈਂਟ ਦੱਸ ਸਕਦੇ ਜੀ। ਮੈਂ ਤਾਂ ਆਪਦਾ ਜੇ ਇਹ ਜਿਹਾ ਕੁਝ ਹੁੰਦਾ ਸੇਫ ਸਾਈਡ ਹੀ ਰੱਖੂੰਗਾ।
ਨਹੀਂ, ਮੈਂ ਤੁਹਾਨੂੰ ਇਸ ਕਰਕੇ ਕੁਐਸਚਨ ਕੀਤਾ ਕਿਉਂਕਿ ਤੁਸੀਂ ਕਿਸੇ ਵੀ ਪੋਲੀਟੀਕਲ ਧਿਰ ਦੇ ਨਾਲ ਕਨੈਕਟਡ ਨਹੀਂ ਹੋ, ਤੁਸੀਂ ਇੱਕ ਕਾਲਜ ਪਾਰਟੀ ਦੇ ਉੱਤੇ ਕੰਮ ਕਰ ਰਹੇ ਹੋ।
ਆ ਤਾਂ ਹੀ ਤੁਹਾਨੂੰ ਦੱਸ ਰਹੇ ਜੀ, ਆਪਣੇ ਕਾਲਜ 'ਚ ਸਾਡੀ ਪਾਰਟੀ ਵੱਲੋਂ ਤਾਂ ਇਹ ਜਿਹਾ ਕੁਛ ਵੀ ਨਹੀਂ ਕਦੇ ਹੋਇਆ, ਅਤੇ ਨਾ ਹੀ
ਹੂੰ ਜਿਹੜੀਆਂ ਤੁਹਾਡੀਆਂ ਆਪੋਜ਼ਿਟ ਪਾਰਟੀਆਂ ਨੇ ਕਦੇ ਉਹਨਾਂ ਨੇ ਵੀ ਨਹੀਂ ਅਜਿਹਾ ਕੀਤਾ?
ਨਹੀਂ ਇਹੋ ਜਿਹਾ ਤਾਂ ਅਜਿਹਾ ਕੁਛ ਵੀ ਨਹੀਂ ਹੋਇਆ ਵੀ ਕੋਈ ਲੀਡਰ ਕਾਲਜ 'ਚ ਆਉਣ ਜਾਂ ਕੋਈ ਧਮਕਾਉਣ।
ਹੂੰ
ਚੀਫ ਗੈਸਟ ਇਸ ਵਾਰ ਵੀ ਇਸ ਵਾਰ ਵੀ ਸਾਡੇ ਗਵਰਨਰ ਆਏ ਸੀਗੇ ਜੀ, ਗੁਲਾਬ ਚੰਦ ਕਟਾਰੀਆ ਆਏ ਸੀ ਵਿਰਾਸਤ 'ਤੇ।
ਹੂੰ
ਉਹ ਤਾਂ ਜ਼ਰੂਰੀ ਵੀ ਹੈ ਜੀ, ਅਕਸਰ ਕੋਈ ਆਪਾਂ ਮਿਨਿਸਟਰ ਬੁਲਾਉਣੇ ਆ ਅਤੇ ਕਾਲਜ ਨੂੰ ਕੋਈ ਨਾ ਕੋਈ ਫੰਡ ਹੀ ਦੇ ਕੇ ਜਾਂਦੇ ਆ ਜੀ, ਕਾਲਜ ਦਾ ਹੀ ਫਾਇਦਾ ਉਹਦੇ 'ਚ।
ਹੂੰ ਹੂੰ ਤੁਹਾਡੇ ਉੱਤੇ ਕੁੜੀਆਂ ਭਰੋਸਾ ਕਿਉਂ ਕਰਨ?
ਕਿਉਂਕਿ ਅਸੀਂ ਆਪਣਾ ਲਾਸਟ ਈਅਰ ਦਾ ਮੈਨੀਫੈਸਟੋ ਵੀ ਕਲੀਅਰ ਕਰਵਾਤਾ ਨੇ ਤੇ ਈਵਨ ਆਪਾਂ ਗਰਲਸ ਗਰਲਸ ਹੋਸਟਲ ਦੀ ਲੀਵ ਸਿਕਸ ਥਰਟੀ ਤੋਂ ਸੈਵਨ ਥਰਟੀ ਤੱਕ ਅਪਰੂਵ ਕਰਵਾਤੀ ਆ।
ਹੂੰ
ਐਂਡ ਅਸੀਂ ਈਵਨ ਇਹਨਾਂ ਦੀ ਮੈਂਸਟਰੇਸ਼ਨਲ ਲੀਵ ਵੀ ਅਪਰੂਵ ਕਰਵਾਤੀ ਆ ਅਤੇ ਅਸੀਂ ਪੈਡ ਬਰਨਿੰਗ ਮਸ਼ੀਨ ਵੀ ਇੰਸਟਾਲ ਕਰਵਾਤੀ ਆ ਗਰਲਸ ਵਾਸ਼ਰੂਮ ਦੇ ਵਿੱਚ, ਅਤੇ ਅਸੀਂ ਅੱਗੇ ਵੀ ਕੁੜੀਆਂ ਦੀ ਹੈਲਪ ਕਰਦੇ ਰਵਾਂਗੇ। ਅਤੇ ਜੇ ਸਾਡੇ ਐਸ ਡੀ ਕਾਲਜ ਦੀ ਕਿਸੇ ਵੀ ਕੁੜੀ ਨੂੰ ਕਿਸੇ ਵੀ ਚੀਜ਼ ਦੀ ਕਦੇ ਵੀ ਲੋੜ ਪੈਂਦੀ ਆ, ਅਸੀਂ ਹਮੇਸ਼ਾ ਮੌਜੂਦ ਆ। ਜਦ ਜਦ ਮਰਜ਼ੀ ਉਹ ਸਾਨੂੰ ਕਾਲ ਕਰ ਸਕਦੇ ਨੇ ਕਿਸੇ ਵੀ ਨੰਬਰ 'ਤੇ, ਅਤੇ ਉਹ ਆਪਣੇ 'ਤੇ ਟਰਸਟ ਕਰ ਸਕਦੇ ਨੇ ਅੱਖਾਂ ਮੀਚ ਕੇ। ਆਪਾਂ ਅੱਗੇ ਵੀ ਖੜ੍ਹੇ ਰਵਾਂਗੇ ਅਤੇ ਹਮੇਸ਼ਾ ਖੜ੍ਹੇ ਰਵਾਂਗੇ ਅਤੇ ਹਮੇਸ਼ਾ ਖੜ੍ਹੇ ਰਹੇ ਹਾਂ।
ਤੁਹਾਨੂੰ ਅੱਗੇ ਕੀ ਲੱਗਦਾ, ਫਿਊਚਰ 'ਚ ਹੋਰ ਕਿਹੜੀਆਂ ਅਜਿਹੀਆਂ ਚੀਜ਼ਾਂ ਨੇ ਜਿਹੜੀਆਂ ਰਹਿ ਗਈਆਂ, ਜੇ ਤੁਹਾਨੂੰ ਦੁਬਾਰੇ ਮੌਕਾ ਮਿਲਦਾ ਤੁਹਾਡੀ ਪਾਰਟੀ ਨੂੰ ਤਾਂ ਤੁਸੀਂ ਉਹ ਚੀਜ਼ਾਂ ਨੂੰ ਪੂਰਾ ਕਰੋਗੇ? ਤੁਹਾਡੇ ਕੋਲ ਸਟੂਡੈਂਟਸ ਲੈ ਕੇ ਆਉਂਦੇ ਹੋਣਗੇ ਮੁਸ਼ਕਲ, ਸਾਡੀ ਆਹ ਪ੍ਰੋਬਲਮ ਨੇ, ਆਹ ਛੋਟੀ ਛੋਟੀਆਂ ਪ੍ਰੋਬਲਮਸ ਹੁੰਦੀਆਂ ਨੇ ਆਮ ਤੌਰ ਦੇ ਉੱਤੇ।
ਮੋਸਟਲੀ ਕੁੜੀਆਂ ਦੀ ਆਹੀ ਪ੍ਰੋਬਲਮਸ ਹੁੰਦੀਆਂ ਨੇ ਜਿਹਨਾਂ ਨੂੰ ਕੋਈ ਛੇੜ ਛੁੜ ਜਾਂਦਾ ਨੇ ਜਾਂ ਫਿਰ ਮਤਲਬ ਇੱਕ ਹੋਸਟਲ ਦੀ ਪ੍ਰੋਬਲਮ ਸੀ ਜਿਹੜੀ ਆਪਾਂ ਸੈੱਟ ਕਰਵਾਤੀ ਆ।
ਹੂੰ ਰੈਗਿੰਗ ਹੁੰਦੀ ਹੈ ਤੁਹਾਡੇ ਕਾਲਜ 'ਚ?
ਨਹੀਂ, ਰੈਗਿੰਗ ਦੇ ਹਜੇ ਤੱਕ ਦਾ ਬਹੁਤ ਰੇਅਰ ਚਾਂਸਿਸ ਦਿਖਦੇ ਆ, ਉਵੇਂ ਨਹੀਂ।
ਹੂੰ ਤੁਸੀਂ ਵੈਸੇ ਰੈਗਿੰਗ ਦੇ ਖਿਲਾਫ ਹੋ?
ਹਾਂਜੀ ਹਾਂਜੀ ਬਿਲਕੁਲ।
ਜੇ ਕੱਲ੍ਹ ਨੂੰ ਕਿਸੇ ਕੁੜੀ ਨਾਲ ਛੇੜਛਾੜ ਹੁੰਦੀ ਹੈ ਤਾਂ ਫਿਰ ਤੁਸੀਂ ਕੀ ਕਰੋਗੇ?
ਫਿਰ ਓਬਵੀਅਸਲੀ ਅਸੀਂ ਉਹਨਾਂ ਨਾਲ ਖੜ੍ਹੇ ਹਾਂ, ਆਪਾਂ ਉਸ 'ਤੇ ਸਵਾਲ ਜ਼ਰੂਰ ਚੱਕਾਂਗੇ ਅਤੇ ਆਪਾਂ ਕੁੜੀਆਂ ਨਾਲ ਹਾਂ ਅਤੇ ਆਪਾਂ ਮਾਫੀ ਜ਼ਰੂਰ ਮੰਗਵਾਵਾਂਗੇ ਜਿਹੜਾ ਵੀ ਆਪੋਜੀਸ਼ਨ ਕਰਦਾ ਨੇ, ਜਾਂ ਫਿਰ ਅੱਗੇ ਪੁਲਿਸ ਨੂੰ ਕੰਪਲੇਨ ਕਰਾਂਗੇ।
ਹੂੰ ਹੂੰ ਆਮ ਤੌਰ ਦੇ ਉੱਤੇ ਬਹੁਤ ਘੱਟ ਕੁੜੀਆਂ ਪੋਲਿਟਿਕਸ ਦਾ ਹਿੱਸਾ ਬਣਦੀਆਂ ਨੇ। ਪੋਲਿਟਿਕਸ ਨੂੰ ਦਲਦਲ ਮੰਨਿਆ ਜਾਂਦਾ, ਗੰਦੀ ਖੇਡ ਮੰਨਿਆ ਜਾਂਦਾ। ਇੱਥੇ ਇਹ ਵੀ ਮੰਨਿਆ ਜਾਂਦਾ ਕਿ ਕੁੜੀਆਂ ਨੂੰ ਸਰੀਰਕ ਸਮਝੌਤੇ ਤੱਕ ਕਰਨੇ ਪੈ ਜਾਂਦੇ ਆ। ਤੁਸੀਂ ਇਸ ਫੀਲਡ ਨੂੰ ਕਿਉਂ ਚੁਣਿਆ?
ਮੈਂ ਇਸ ਫੀਲਡ ਨੂੰ ਇਸ ਲਈ ਚੁਣਿਆ ਕਿਉਂਕਿ ਇਹ ਸਾਰੇ ਚੀਜ਼ਾਂ ਬਾਰੇ ਤਾਂ ਸਾਰੇ ਜਾਣੇ ਅਵੇਅਰ ਨੇ। ਈਵਨ ਬਹੁਤ ਸਾਰੀ ਕੁੜੀਆਂ ਇਸ ਕਰਕੇ ਇਸ ਫੀਲਡ 'ਚ ਨਹੀਂ ਆਉਂਦੀਆਂ ਕਿਉਂਕਿ ਉਹਨਾਂ ਨੂੰ ਡਰ ਲੱਗਦਾ ਨੇ ਕਿ ਕਿਤੇ ਉਹਨਾਂ ਨਾਲ ਕੁਛ ਗਲਤ ਨਾ ਹੋ ਜਾਏ ਜਾਂ ਫਿਰ ਉਹਨਾਂ ਨੂੰ ਕੁਛ ਗਲਤ ਨਾ ਕਰਨਾ ਪੈ ਜਾਏ, ਕਿਉਂਕਿ ਇਸ ਚੀਜ਼ ਦੇ ਦਬਾਅ 'ਚ ਆ ਕੇ ਕੁੜੀਆਂ ਪਿੱਛੇ ਰਹਿ ਜਾਂਦੀਆਂ ਨੇ, ਚਾਹੇ ਉਹ ਕਰਨਾ ਵੀ ਚਾਹੁੰਦੀਆਂ ਹੋਣ ਆਪਣੀ ਤਰਫ ਤੋਂ। ਕਦੇ ਕਦੇ ਉਹਨਾਂ ਨੂੰ ਲਾਈਕ ਇਨਸਿਕਿਉਰਿਟੀ ਵਗੈਰਾ ਸਾਰਿਆਂ ਨੂੰ ਹੀ ਰਹਿੰਦੀ ਆ। ਅਤੇ ਮੈਂ ਇਸ ਫੀਲਡ 'ਚ ਇਸ ਲਈ ਪੈਰ ਰੱਖਿਆ ਨਹੀਂ ਕਿਉਂਕਿ ਮੈਂ ਦੂਸਰੀ ਕੁੜੀਆਂ ਦਾ ਸਾਥ ਦੇਣਾ ਚਾਹੁੰਦੀ ਹਾਂ ਅਤੇ ਉਹਨਾਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਇਸ ਫੀਲਡ 'ਚ ਖੜ੍ਹਨ ਖੜ੍ਹ ਕੇ ਤੁਹਾਨੂੰ ਕੋਈ ਡਰ ਨਹੀਂ ਲੱਗੂਗਾ, ਕਿ ਕੋਈ ਡਰਨ ਦੀ ਲੋੜ ਨਹੀਂ, ਤੁਸੀਂ ਅੱਗੇ ਆ ਸਕਦੇ ਹੋ ਕਿਉਂਕਿ ਤੁਸੀਂ ਵੀ ਮੁੰਡਿਆਂ ਨਾਲੋਂ ਘੱਟ ਨਹੀਂ ਹੋ। ਤੁਸੀਂ ਅੱਗੇ ਕੁੜੀਆਂ ਦੀ ਹੈਲਪ ਕਰ ਸਕਦੇ ਹੋ ਕਿਉਂਕਿ ਕੁੜੀਆਂ ਮੁੰਡਿਆਂ ਨੂੰ ਕਹਿਣ 'ਚ ਵੀ ਹਿਚਕਚਾਉਂਦੀਆਂ ਨੇ ਕਿ ਆਪਾਂ ਕਿਵੇਂ ਆਪਣੀ ਗੱਲ ਉਹਨਾਂ ਨਾਲ ਸ਼ੇਅਰ ਕਰੀਏ। ਜੇ ਕੋਈ ਕੁੜੀ ਖੜ੍ਹੀ ਹੋਊਗੀ ਉਹਨਾਂ ਦੀ ਪਾਰਟੀ 'ਚੋਂ ਤਾਂ ਇਹ ਉਹਨਾਂ ਲਈ ਇੱਕ ਤਰਫ ਤੋਂ ਸਹਾਰਾ ਹੋ ਜਾਂਦਾ ਨੇ, ਕਾਈਂਡ ਆਫ ਰਿਲੀਫ ਮਿਲ ਜਾਂਦਾ ਨੇ ਕੁੜੀਆਂ ਨੂੰ ਕਿ ਕੋਈ ਕੁੜੀ ਹੈਗੀ ਨੇ ਜਿਹਨੂੰ ਆਪਾਂ ਆਪਣਾ ਦੁੱਖ ਸੁੱਖ ਦੱਸ ਸਕਦੇ ਹਾਂ ਅਤੇ ਉਹ ਕੁੜੀ ਸਾਡੀ ਅੱਗੇ ਹੈਲਪ ਕਰੂਗੀ ਅਤੇ ਮਿਲ ਕੇ ਉਹਦੇ ਨਾਲ ਮਤਲਬ ਸਾਡੀ ਸਾਰੀ ਟੀਮ ਹਮੇਸ਼ਾ ਲਈ ਅਵੇਲੇਬਲ ਆ।
ਅੱਛਾ, ਪਰਿਵਾਰਕ ਪ੍ਰੈਸ਼ਰ ਵੀ ਹੁੰਦਾ ਹੈਗਾ?
ਪਰਿਵਾਰਿਕ ਪ੍ਰੈਸ਼ਰ ਆਪਾਂ ਤਾਂ ਕਹਿ ਸਕਦੇ ਹਾਂ ਜੇ ਕੁੜੀਆਂ ਕੁੜੀਆਂ ਚਾਹੁੰਦੀਆਂ ਅੱਗੇ ਆਉਣੀਆਂ। ਕਦੇ ਕਦੇ ਫੈਮਿਲੀ ਕਹਿ ਦਿੰਦੀ ਆ ਕਿ ਤੂੰ ਕੀ ਕਰੇਂਗੀ ਅੱਗੇ ਆ ਕੇ, ਕਿ ਤੁਸੀਂ ਤੂੰ ਤਾਂ ਕੁੜੀ ਆ ਹੈ ਨਾ।
ਹੂੰ
ਅਤੇ ਕਦੇ ਕਦੇ ਤਾਂ ਬੈਕਗਰਾਊਂਡ ਹੀ ਇਹੋ ਜਿਹਾ ਹੁੰਦਾ ਨੇ ਕਿ ਘਰ ਦੇ ਖੁਦ ਹੀ ਕਹਿ ਦਿੰਦੇ ਨੇ ਕੁੜੀ ਨੂੰ ਕਿ ਚੱਲ ਕੋਈ ਨਾ ਆ ਜਾ, ਆਪਾਂ ਦੇਖ ਲਾਂਗੇ, ਆਪਾਂ ਖੜ੍ਹੇ ਹਾਂ ਪਿੱਛੇ। ਅਤੇ ਸਾਰਾ ਕੁਛ ਡਿਪੈਂਡ ਕਰਦਾ ਨੇ ਮਾਈਂਡ ਸੈਟ 'ਤੇ ਵੀ ਅਤੇ ਕਿਵੇਂ।
ਅੱਛਾ, ਤੁਸੀਂ ਆਪਣੇ ਜਿਹੜੇ ਦੋਸਤ ਫਰੈਂਡ ਸਰਕਲ ਤੁਹਾਡਾ ਹੋਣਾ ਨਾ, ਚਾਹੇ ਕੁੜੀਆਂ ਹੋਣ ਮੁੰਡੇ ਹੋਣ, ਕਹਿੰਦੇ ਹੁੰਦੇ ਆ ਕੁੜੀ ਮੁੰਡਿਆਂ ਤੋਂ ਵੱਧ ਸਟਰੋਂਗ ਹੁੰਦੀ ਹੈ ਤੇ ਜਿੱਥੇ ਉਹ ਖੜ ਜਾਂਦੀਆਂ ਨੇ ਫਿਰ ਫਿਰ ਉਹ ਹਿਲਦੀਆਂ ਨਹੀਂ, ਜਾਂ ਤਾਂ ਖੜਦੀਆਂ ਨਹੀਂ ਤੇ ਜਾਂ ਫਿਰ ਜੇ ਖੜ ਜਾਣ ਤਾਂ ਫਿਰ ਹਿਲਦੀਆਂ ਨਹੀਂ।
ਬਿਲਕੁਲ। ਜੇ ਖੜ ਗਿਆ ਇੱਕ ਵਾਰੀ ਫਿਰ। ਹਾਂਜੀ, ਬਿਲਕੁਲ।
ਤੁਹਾਡਾ ਨੇਚਰ ਕਿਦਾਂ ਦਾ?
ਮੇਰਾ ਨੇਚਰ ਵੀ ਮੁੰਡਿਆਂ ਤੋਂ ਘੱਟ ਨਹੀਂ ਗਾ। ਤੁਸੀਂ ਲਾ ਲਓ, ਜਿੱਥੇ ਮੈਂ ਇੱਕ ਵਾਰ ਖੜ੍ਹ ਗਈ ਤਾਂ ਖੜ੍ਹ ਗਈ, ਮੈਨੂੰ ਕੋਈ ਹਟਾ ਨਹੀਂ ਸਕਦਾ। ਅਤੇ ਮੈਂ ਆਪਣੀ ਪਾਰਟੀ ਨਾਲ ਪੂਰੀ ਸਪੋਰਟ 'ਚ ਹਾਂ ਅਤੇ ਹਮੇਸ਼ਾ ਖੜ੍ਹੀ ਰਹਾਂਗੀ। ਜਿਸ ਵੀ ਕੁੜੀ ਨੂੰ ਕਦੇ ਵੀ ਲੋੜ ਹੋਵੇ ਮੇਰੀ, ਹਮੇਸ਼ਾ ਕੰਟੈਕਟ ਕਰ ਸਕਦੀ ਆ ਅਤੇ ਮੈਨੂੰ ਆ ਕੇ ਮਿਲ ਵੀ ਸਕਦੀ ਆ, ਕੋਈ ਟੈਨਸ਼ਨ ਨਹੀਂ, ਮੈਂ ਹਮੇਸ਼ਾ ਉਹਨਾਂ ਨਾਲ ਖੜ੍ਹੀ ਹਾਂ।
ਸਟੂਡੈਂਟਸ ਦਾ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਉੱਚੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ, ਜਿੰਨਾ ਕੁ ਸਟੂਡੈਂਟਸ ਦਾ ਪਿਆਰ ਮਿਲੀ ਜਾਂਦਾ ਮੈਨੂੰ ਤਾਂ ਇਹ ਕਾਲਜ 'ਚ ਸੱਚੀ ਗੱਲ ਭਰਾਵਾਂ ਵਾਲੀ ਗੱਲ ਦੱਸਾਂ, ਕਾਲਜ 'ਚ ਤੁਰੇ ਫਿਰਦੇ ਨੂੰ ਫੀਲ ਹੀ ਰਾਣੇ ਗੁਰਜੀਤ ਵਾਲੀ ਆਉਂਦੀ ਹੈ ਜੀ। ਵੀ ਸਟੂਡੈਂਟ ਇਲੈਕਸ਼ਨ, ਕਾਲਜ ਦਾ ਇਲੈਕਸ਼ਨ ਤਾਂ ਲੱਗਦਾ ਨਹੀਂ, ਐਂ ਲੱਗਦਾ ਜਿੱਥੇ ਮਰਜ਼ੀ ਇਲੈਕਸ਼ਨ ਲੜਾ ਦੇਣ, ਆਪਾਂ ਤਾਂ ਕੱਢ ਹੀ ਦੇਣਾ ਜਿੰਨਾ ਕੁ ਸਾਰਿਆਂ ਦਾ ਪਿਆਰ ਮਿਲੀ ਜਾਂਦਾ।
ਰਾਣਾ ਗੁਰਜੀਤ ਢੀਠ ਬਹੁਤ ਆ, ਤੁਸੀਂ ਵੀ ਢੀਠ ਹੋ?
ਢੀਠ ਵਾਲਾ ਕੰਮ ਹੀ ਹੈ ਜੀ, ਤੁਰੇ ਫਿਰਦੇ ਆ ਸ਼ੁਰੂ ਤੋਂ ਲੈ ਕੇ ਹੁਣ ਤੱਕ, ਤਾਂ ਹੀ ਕੱਢ ਗਏ ਟਾਈਮ, ਨਹੀਂ ਤਾਂ ਜਿੰਨਾ ਕੁ ਸਟਰਗਲ ਚੱਲਿਆ ਤੇ ਆਪਾਂ ਤਾਂ ਹੁਣ ਘਰੇ ਬਹਿ ਜਾਣਾ ਸੀ।
ਕੱਲ ਨੂੰ ਆਏ ਤਾਂ ਨਹੀਂ ਜੇ ਹਾਰ ਗਏ ਤੇ ਭੱਜੋ ਇੱਥੋਂ?
ਜਿਹਦੇ ਨਾਲ ਜਿੱਥੇ ਖੜ੍ਹੇ ਆ, ਕਾਲਜ ਦੇ ਇੱਕ ਇਹੋ ਜਿਹਾ ਟਾਵਰ ਬਣਨਾ ਚਾਹੁੰਦਾ ਬਾਈ ਮੈਂ, ਜਿੱਥੇ ਸਾਰੇ ਸਟੂਡੈਂਟਸ ਮੇਰੇ ਨਾਲ ਅਟੈਚ ਹੋਣ, ਜਿੱਥੇ ਵੀ ਜਿਹਨੂੰ ਵੀ ਲੋੜ ਪਵੇ ਮੈਂ ਉਹਨਾਂ ਨਾਲ ਆ ਕੇ ਖੜ੍ਹਾ।
ਹੂੰ
ਇਲੈਕਸ਼ਨ ਦੀ ਜਿੱਤ ਹਾਰ ਮੈਟਰ ਨਹੀਂ ਕਰਦੀ ਬਈ, ਜਿਹਨੂੰ ਜਿੱਥੇ ਵੀ ਲੋੜ ਪਈ ਮੈਂ ਮੂਹਰੇ ਹੋਊਂਗਾ ਕਿ ਕੋਈ ਵੀ ਭਰਾ ਜਦੋਂ ਮਰਜ਼ੀ ਹਨੇਰੇ ਸਵੇਰੇ ਰਾਤ ਨੂੰ ਜਦੋਂ ਮਰਜ਼ੀ ਮੈਨੂੰ ਆਵਾਜ਼ ਮਾਰ ਕੇ ਵੇਖ ਲਏ, ਪਰ ਹਾਂ ਉਹ ਇਲੈਕਸ਼ਨ ਤੋਂ ਪਹਿਲਾਂ ਹੀ ਪਰਖ ਕੇ ਵੇਖ ਲਏ, ਜਿਹਨੂੰ ਜਿਹਨੂੰ ਯਕੀਨ, ਵੈਸੇ ਤਾਂ ਸਾਰਿਆਂ ਨੂੰ ਯਕੀਨ ਹੀ ਹੈ ਕਿਉਂਕਿ ਆਪਾਂ ਇਲੈਕਸ਼ਨ ਹੀ ਤਾਂ ਲੜੀ ਜਾਂਦੇ ਹਾਂ, ਆਪਣੀ ਭਰੱਪੀ ਸਾਰਿਆਂ ਨਾਲ ਪਿਆਰ ਬਹੁਤ ਸੀ, ਆਪਣਾ ਮਿਲਵਰਤਨ ਹੀ ਉਹੋ ਜਿਹਾ ਸੀ। student Politics ਹੈ ਹੀ ਮਿਲਵਰਤਨ ਦੀ, ਆਪਣਾ ਮਿਲਵਰਤਨ ਉਹੋ ਜਿਹਾ ਸੀ, ਸਾਰੇ ਭਰਾਵਾਂ ਨੇ ਤਾਂ ਹੀ ਮੂਹਰੇ ਕੀਤਾ ਅਤੇ ਰੱਬ ਦੀ ਬਹੁਤ ਮਿਹਰ ਹੈ, ਜਿੱਥੇ ਵੀ ਜਿਹਨੂੰ ਲੋੜ ਪਈ ਆਪਾਂ ਮੂਹਰੇ ਹੋ ਕੇ ਅੱਗੇ ਹੋ ਕੇ ਉਹਨਾਂ ਨਾਲ ਸਟੂਡੈਂਟਸ ਦੀ ਲੜਾਈ ਲੜਾਂਗੇ।
ਹੂੰ ਜੀ।